ਕਰ ਦੋ ਸ਼ੁਰੂ। ਹਾਂਜੀ, ਟਾਈਮ ਸ਼ੁਰੂ ਹੁੰਦਾ ਹੁਣ। ਸਕੁਐਟ ਪੋਜੀਸ਼ਨ ਸਟਾਰਟ। ਪੋਜੀਸ਼ਨ ਸਾਰਿਆਂ ਦੀ ਵਧੀਆ ਹੋਵੇ। ਇੱਕ ਵਾਰ ਵੀ ਕੋਈ ਹਿੱਲ ਗਿਆ ਤਾਂ ਆਊਟ। 100 ਰੁਪਏ ਇਨਾਮ ਕੁੜੀਆਂ ਤੇ ਮੁੰਡਿਆਂ ਦਾ ਦੋਨੋਂ ਸਾਈਡ ਤੋਂ, ਜੋ ਜ਼ਿਆਦਾ ਦੇਰ ਤੱਕ ਟਿਕੇਗਾ। ਸਿਰਫ ਇੱਕ ਕੁੜੀਆਂ ਚੋਂ, ਇੱਕ ਮੁੰਡਿਆਂ ਚੋਂ। ਡਾਊਨ ਸਾਰੇ ਡਾਊਨ, ਪੋਜੀਸ਼ਨ ਬਣਾ ਕੇ ਰੱਖੋ। ਨੀਚੇ ਨੀਚੇ ਨੀਚੇ, ਬਾਊ ਬਾਊ। ਸਕੁਐਟ ਹੋਲਡ ਰੱਖੋ। ਹਾਲੇ 30 ਸੈਕਿੰਡ ਹੋ ਚੁੱਕੇ ਆ। ਕੋਈ ਅੰਤਰ ਧਿਆਨ ਤੇ ਜਾਣਾ ਚਾਹੁੰਦਾ ਹੋਵੇ ਤਾਂ ਚਲੇ ਜਾ ਸਕਦਾ। ਇੱਕ ਵੀ ਗਿਆ ਬੱਚਾ ਨੀਚੇ ਗਿਆ ਤਾਂ ਆਊਟ। ਜਦੇ ਜੇ ਕੋਈ ਉੱਠ ਖੜਿਆ ਜਾਂ ਕਿਸੇ ਦੀ ਪੋਜੀਸ਼ਨ ਡਾਊਨ ਹੋ ਗਈ ਤਾਂ ਜਾ ਸਕਦੇ ਹੋ ਆਊਟ। ਚਲੋ ਜੀ, ਆਊਟ। ਤੂੰ ਵੀ ਆਊਟ, ਦੋਨੋਂ ਆਊਟ, ਤਿੰਨੋਂ।
ਸਾਰੇ ਗਏ ਇੱਧਰ ਤਾਂ ਹੀ।
ਏ ਚਾਚਾ ਆਊਟ।
ਪਰੇ ਸਾਰੇ ਸਾਰੇ ਖੜੇ, ਸਾਰੇ ਖੜੇ।
ਨਾ, ਪੋਜੀਸ਼ਨ ਬਣਾਓ ਜੀ, ਪੋਜੀਸ਼ਨ। ਚਲੋ ਜੀ ਵੀ ਆਊਟ। 1 ਮਿੰਟ ਹੋ ਚੁੱਕਿਆ ਜੀ। ਜਿਸ ਤੋਂ ਨਹੀਂ ਹੁੰਦਾ ਆਪਣਾ ਉੱਠ ਕੇ ਜਾ ਸਕਦਾ ਪਿੱਛੇ। ਇੰਨੀ ਜਲਦੀ ਹਾਰ ਮੰਨ ਰਹੇ ਨੇ। ਨੀਚੇ ਨੀਚੇ ਨੀਚੇ, ਸਕੁਐਟ ਨੀਚੇ ਬਣਾਓ ਹੋਰ ਥੋੜਾ ਜਿਹਾ। Squat hold, squat hold. ਧਿਆਨ ਰੱਖੋ ਜੀ, ਧਿਆਨ ਰੱਖੋ। ਚਲੋ ਜੀ ਚਲੋ, ਆਊਟ ਆਊਟ ਹੁੰਦੇ ਰਹੋ ਜਿਹੜਾ ਜੇ ਜਾ ਰਿਹਾ। 1.5 ਮਿੰਟ ਹੋ ਚੁੱਕਿਆ ਜੀ, ਸ਼ਾਬਾਸ਼, ਬਹੁਤ ਵਧੀਆ। ਤੁਸੀਂ ਮੰਜ਼ਿਲ ਦੇ ਕਰੀਬ ਹੋ। 100 ਰੁਪਏ ਤੁਸੀਂ ਲੈ ਸਕਦੇ ਹੋ ਮੇਰੇ ਤੋਂ। ਸਕੁਐਟ ਹੋਲਡ ਰੱਖੋ ਬਸ। ਨੀਚੇ ਚਲੋ, ਨੀਚੇ ਪ੍ਰੋਪਰ।
ਟਾਈਮ ਤੇ ਦੱਸੋ।
ਬਹੁਤ ਵਧੀਆ ਜੀ। ਗਰਲਸ 2 ਮਿੰਟ ਤੱਕ ਪਹੁੰਚ ਚੁੱਕੇ ਨੇ, 2 ਮਿੰਟ ਤੱਕ। ਨੀਚੇ ਸਕੁਐਟ ਬਣਾਓ, ਬਾਡੀ ਸਿੱਧੀ ਰੱਖੋ। ਉਹ ਇਹਨੂੰ ਮਗਲੂ ਨੂੰ ਸਹੀ ਕਰ।
ਬਾਬਾ ਆ ਬਾਹਰ।
ਗਰਲਸ ਸਕੁਐਟ ਬਣਾਓ, ਨੀਚੇ ਰਹੋ ਹੋਰ, ਬਹੁਤ ਹੀ ਉੱਪਰ ਹੋ। ਦੋਨੋਂ ਹੋਰ ਨੀਚੇ ਰਹੋ, ਹੋਰ ਨੀਚੇ ਰਹੋ ਜੀ। ਇਦਾਂ ਨਹੀਂ ਚੱਲਣਾ ਕੰਮ।
ਕਬੂਤਰ ਨੂੰ ਵੀ ਕੱਢ ਲਾ।
ਸਹੀ ਪੋਜੀਸ਼ਨ ਬਣਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਇਦਾਂ ਨਾ ਕਰੋ। ਚਲੋ ਚਲੋ ਚਲੋ, ਟਾਈਮ ਨਹੀਂ, ਜੋ ਸਭ ਤੋਂ ਲਾਸਟ ਤੇ ਆਊਟ ਹੋਏਗਾ ਉਹਨੂੰ ਮਿਲਣਾ ਹੈ। ਚਲੋ, give up, give up, give up.
Give up.
100 ਰੁਪਏ ਬਹੁਤ ਵੱਡੀ ਗੱਲ ਹੁੰਦੀ ਆ।
ਚੱਲ ਵੀ ਚੱਲ ਵੀ, ਹਿੰਮਤ। ਕੋਈ ਚੱਕਰ ਨਹੀਂ ਆ।
ਨੀਚੇ ਨੀਚੇ ਜੀ, ਨੀਚੇ। ਹੋਰ ਸਕੁਐਟ ਵੀ ਨਹੀਂ ਬਣੀ ਚੰਗੀ ਤਰ੍ਹਾਂ। ਬਹੁਤ ਵਧੀਆ। ਜਿੱਤਣਾ ਅੱਜ ਵੀਰ ਆਪਾਂ ਨੇ। ਚੱਲ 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 ਚੱਲ, ਸ਼ਾਬਾਸ਼। ਬਹੁਤ ਵਧੀਆ, ਬਹੁਤ ਵਧੀਆ। ਜੋ ਲਾਸਟ ਤੱਕ ਟਿਕੇਗਾ, ਜੋ ਲਾਸਟ ਤੱਕ ਟਿਕੇਗਾ, ਸਿਰਫ ਉਹਨੂੰ ਹੀ ਇਨਾਮ ਮਿਲੇਗਾ। ਨੀਚੇ ਹੋ, ਨੀਚੇ ਹੋ ਚੰਗੀ ਤਰ੍ਹਾਂ, ਨੀਚੇ ਹੋ ਜਾਓ ਚੰਗੀ ਤਰ੍ਹਾਂ। ਹੋਰ ਨੀਚੇ ਹੋ, ਆਪਣਾ ਆਉਣ ਵਾਲੀ ਗੱਡੀ। ਹੋਰ ਨੀਚੇ ਹੋ, ਥੋੜੀ ਸਿੱਧੀ ਰੱਖੋ, ਥੋੜੀ ਸਿੱਧੀ ਰੱਖ। ਸ਼ਾਬਾਸ਼ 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 ਸ਼ਾਬਾਸ਼। ਦਬੋ ਨਾ, ਦਬਣ ਵਾਲਾ ਕੰਮ ਨਹੀਂ ਹੈਗਾ ਹੁਣ। ਟਾਈਮ ਥੋੜਾ ਹੀ ਹੋਇਆ ਹਲੇ।
ਹੋ ਗਏ ਖੜੇ, ਚਲੋ ਸਰ, ਚਲੋ ਸਰ, ਕਰ ਲਓ।
ਗਰਲਸ ਨੀਚੇ, ਬੋਡੀ ਸਿੱਧੀ ਰੱਖ। ਬਹੁਤ ਵਧੀਆ। 100 ਰੁਪਏ ਪਿੱਛੇ ਜੱਦੋ ਜਹਿਦ ਚੱਲ ਰਹੀ ਹੈ ਸਾਰੇ। ਸ਼ਾਬਾਸ਼ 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 ਸ਼ਾਬਾਸ਼। ਦਿਮਾਗ ਦੀ ਗੱਲ ਆ ਬਸ, ਤੁਸੀਂ ਹਰਾ ਸਕਦੇ ਹੋ ਇਹਨਾਂ ਨੂੰ। ਸ਼ਾਬਾਸ਼ ਗਰਲ, ਸ਼ਾਬਾਸ਼। ਲੱਤਾਂ ਹਿੱਲ ਰਹੀਆਂ ਕੁੜੀ ਦੇ, ਦੇਖੋ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਤੇਰੇ ਪਿੱਛੇ ਹਲੇ ਚਾਰ ਖੜੀਆਂ ਨੇ, ਚਾਰ। ਹਿੱਲਣਾ ਨਹੀਂ ਹੈਗਾ। ਬਹੁਤ ਵਧੀਆ, ਹਿੱਲੀ ਜਾਣ ਦੇ ਲੱਤਾਂ, ਕੋਈ ਚੱਕਰ ਨਹੀਂ। ਜੋ ਲਾਸਟ ਤੱਕ ਟਿਕੇਗਾ ਉਹੀ ਇਨਾਮ ਪਾਏਗਾ। ਇੱਕ ਕੁੜੀ, ਇੱਕ ਮੁੰਡਾ। ਸਾਂਝ ਕਰ ਲਓ। ਕਹਿੰਦੇ 100 ਰੁਪਇਆ ਮਹਿੰਗਾ ਪੈਣਾ।
150-200 ਦਾ ਗਲੂਕੋਜ਼ ਚੜਦਾ।
ਚਲੋ ਆਊਟ। ਬਹੁਤ ਵਧੀਆ, ਫਿਰ ਵੀ ਕਾਫੀ ਟਾਈਮ ਤੱਕ ਕੁੜੀ ਰਹੀ। ਗਰਲਸ ਨੀਚੇ ਰਹੋ, ਸਕੁਐਟ ਹੋਲਡ ਰੱਖੋ। ਚਾਰ ਕੁੜੀਆਂ ਤੇ ਤਿੰਨ ਮੁੰਡੇ ਬਸ। ਚੱਲ ਹਿੰਮਤ, ਹਿੰਮਤ ਰੱਖ ਥੋੜੀ ਜੀ, ਹਿੰਮਤ ਰੱਖੋ।
ਵਿੱਚ 150 ਰੁਪਏ।
ਲਾਸਟ ਤੱਕ ਟਿਕਣਾ ਆਪਾਂ ਨੇ, ਲਾਸਟ ਤੱਕ। ਜਿਵੇਂ ਹੀ ਗਿਰੇ ਮੈਂ 100 ਰੁਪਏ ਫੜਾ ਦੇਣਾ ਏ।
ਪਤਾ।
ਨੀਚੇ ਨੀਚੇ ਨੀਚੇ, ਸਕੁਐਟ ਹੋਲਡ, ਸਕੁਐਟ ਹੋਲਡ। ਨੀਚੇ ਰਹੋ ਜੀ, ਨੀਚੇ ਚੰਗੀ ਤਰ੍ਹਾਂ।
ਜੋਬਨ
ਸਕੁਐਟ ਹੋਲਡ। ਬਹੁਤ ਵਧੀਆ। ਹਾਂ, 100 100 ਗਈ ਮੈਨੂੰ ਲੱਗਦਾ।
ਅੱਜ ਪਤਾ ਲੱਗੂ ਵੈਲੀਆਂ ਦੇ ਜ਼ੋਰ ਦਾ।
ਕਪੈਸਿਟੀ ਯਾਰ ਕੁੜੀਆਂ ਤਾਂ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਬਹੁਤ ਵਧੀਆ, ਕਲੈਪਿੰਗ ਕਰੋ ਯਾਰ, ਇੰਨਾ ਵਧੀਆ ਕਰ ਰਹੇ ਨੇ ਦੇਖੋ।
ਸਿਰਾ ਸਿਰਾ ਸਿਰਾ।
ਇਹ ਨੇ ਉਹ ਬੱਚੇ ਜਿਹੜੇ ਹਾਰ ਨਹੀਂ ਮੰਨ ਰਹੇ ਹੈਗੇ। ਇਹ ਵੀ ਤੁਹਾਡੇ ਵਾਂਗ ਨੇ, ਦੇਖੋ ਦਿਮਾਗ ਕਿੰਨਾ ਜ਼ਿਆਦਾ ਸਟਰੋਂਗ ਕੀਤਾ ਇਹਨਾਂ ਨੇ। ਮਿਲਣਾ ਇੱਕ ਨੂੰ ਆ, ਦੋ ਨੂੰ ਸਿਰਫ, ਇੱਕ ਕੁੜੀ ਇੱਕ ਮੁੰਡਾ।
ਇਹਨੇ ਸਿਰਾ ਲਾਈ ਜਾਂਦਾ।
ਤੁਸੀਂ ਲੈ ਸਕਦੇ ਹੋ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਗਿਵ ਅਪ ਕਰਤਾ ਸਰਦਾਰ ਨੇ। ਚੱਲ ਦੋ ਬੰਦੇ ਰਹਿ ਗਏ ਹੁਣ ਤਾਂ ਲਾਈਨ 'ਚ।
ਕਿਹੜੇ ਦੋ ਰਹਿ ਗਏ?
ਆਓ ਦੇ। ਆ ਠੀਕ ਆ, ਵੈਰੀ ਗੁੱਡ, ਹਿੰਮਤ ਰਹਿ ਗਿਆ। ਸ਼ਾਬਾਸ਼ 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 ਸ਼ਾਬਾਸ਼।
ਪੰਜ
ਜਿੱਤ ਗਿਆ ਜੀ ਮੁੰਡਾ।
ਰਿਲੈਕਸ ਕਰ ਲੈ, ਰਿਲੈਕਸ ਕਰ ਲੈ।
6 ਮਿੰਟ ਰਿਹਾ, 6 ਮਿੰਟ, 6 ਮਿੰਟ ਹੋਲਡ ਰਿਹਾ। ਕੁੜੀਆਂ ਇਹਨਾਂ ਤੋਂ ਵੀ ਤਕੜੀਆਂ ਨੇ। ਸਕੁਐਟ ਹੋਲਡ, ਸਕੁਐਟ ਹੋਲਡ ਚੰਗੀ ਤਰ੍ਹਾਂ ਜੀ। ਤੁਸੀਂ ਕਰ ਸਕਦੇ ਹੋ ਗਰਲਸ, ਕਰ ਸਕਦੇ ਹੋ। ਗਿਵ ਅਪ ਨਹੀਂ ਕਰਨਾ ਹੈਗਾ ਕਿਸੇ ਨੇ। ਨੀਚੇ ਸਕੁਐਟ ਹੋਲਡ ਕਰ, ਸਕੁਐਟ ਹੋਲਡ ਕਰ, ਤੂੰ ਨੀਚੇ ਹੋ। ਨੀਚੇ ਸਕੁਐਟ ਹੋਲਡ ਕਰੋ, ਸਕੁਐਟ ਹੋਲਡ ਕਰ, ਨੀਚੇ ਖੜੀ ਹੋ ਤੂੰ ਤਾਂ। ਸਕੁਐਟ ਹੋਲਡ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚਾਰਾਂ ਚੋਂ 100 ਰੁਪਏ ਕਿਹਦੇ ਕੋਲ ਜਾਏਗਾ? ਕੋਈ ਬੈਟ ਲਗਾ ਸਕਦਾ? ਨੀਚੇ, ਨੀਚੇ ਸਕੁਐਟ ਹੋਲਡ, ਸਕੁਐਟ ਹੋਲਡ ਕਰੋ, ਨੀਚੇ ਡਾਊਨ। ਜੋ ਵੀ ਹਿੱਲਿਆ ਬਸ ਉਹਨੂੰ ਬਾਹਰ ਕੱਢ ਦੇਣਾ ਹੈ। ਸ਼ਾਬਾਸ਼, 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 ਸ਼ਾਬਾਸ਼। ਚਲੋ ਜੀ, ਜ਼ੀਰੋ।
ਗਿਵ। ਤਿੰਨ ਰਹਿ ਗਏ।
ਬਹੁਤ ਵਧੀਆ ਗਰਲਸ, ਬਹੁਤ ਵਧੀਆ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬੋਡੀ ਸਿੱਧੀ ਰੱਖ, ਬੋਡੀ ਸਿੱਧੀ ਰੱਖ, ਬੋਡੀ ਸਿੱਧੀ ਰੱਖ। ਨੀਚੇ ਹੋ, ਡਾਊਨ ਹੋ, ਡਾਊਨ ਹੋ, ਚੰਗੀ ਤਰ੍ਹਾਂ ਡਾਊਨ ਹੋ। ਨਾ ਜੀ ਨਾ, ਆ ਦੋਨੋਂ ਆਊਟ ਮੇਰੇ ਵੱਲੋਂ। ਸਹੀ ਨਹੀਂ ਹੈਗੀਆਂ, ਸਿਰਫ ਆ ਕੁੜੀ ਸਹੀ ਹੈ। ਚਲੋ, ਬਹੁਤ ਵਧੀਆ, ਇਹਨਾਂ ਦੋਨਾਂ ਲਈ ਵੀ ਕਲੈਪਿੰਗ। 9.5 ਮਿੰਟ ਦਾ ਕੀਤਾ। ਆਹ ਕੁੜੀ ਵਿਨਰ ਹੈ ਜੀ।
ਸਰ ਕਰਦਾ ਸਰ ਬੰਦ।